ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਦਾ ਕੀ ਹਾਲ ਚਾਲ ਹੈ? ਅੱਜ ਅਸੀਂ ਜਿਹੜਾ ਹੈ ਅਧਿਆਪਕ ਦਿਵਸ ਤੇ ਦਸ ਲਾਈਨਾਂ ਦੇਖਦੇ ਹਾਂ ਕਿ ਕੀ ਹੈ। ਠੀਕ ਹੈ ਜੀ, ਸਭ ਤੋਂ ਪਹਿਲਾਂ ਅਧਿਆਪਕ ਦਿਵਸ ਤੇ ਦਸ ਲਾਈਨਾਂ। ਭਾਰਤ ਵਿੱਚ ਹਰ ਸਾਲ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਮਨਾਇਆ ਜਾਂਦਾ ਹੈ। ਅਧਿਆਪਕ ਦਿਵਸ ਤੁਹਾਡੇ ਜੀਵਨ ਦੀਆਂ ਮਾਰਗਦਰਸ਼ਕ ਰੋਸ਼ਨੀਆਂ, ਕਮਾਲ ਦੇ ਅਧਿਕਾ ਅਧਿਆਪਕਾਂ ਲਈ ਧੰਨਵਾਦ ਅਤੇ ਸ਼ਰਧਾਂਜਲੀ ਦੇਣ ਦਾ ਦਿਨ ਹੈ। ਅਧਿਆਪਕ ਦਿਵਸ ਦੇ ਇਸ ਵਿਸ਼ਵ ਮੌਕੇ ਤੇ ਵਿਦਿਆਰਥੀ ਆਪਣੇ ਅਣਥੱਕ ਸਮਰਪਣ ਅਤੇ ਅਣਥੱਕ ਯਤਨਾਂ ਲਈ ਡੂੰਘੇ ਧੰਨਵਾਦ ਦਾ ਪ੍ਰਗਟਾਵਾ ਕਰਦੇ ਹਨ। ਅਧਿਆਪਕ ਉਹ ਸ਼ਕਤੀ ਹੈ ਜੋ ਮਨਾਂ ਅਤੇ ਭਵਿੱਖ ਨੂੰ ਆਕਾਰ ਦਿੰਦੇ ਹਨ ਅਤੇ ਬਹੁਤ ਹੀ ਸਿਆਣਪ ਅਤੇ ਦੇਖਭਾਲ ਨਾਲ ਸੁਪਨਿਆਂ ਦਾ ਪਾਲਣ ਪੋਸ਼ਣ ਕਰਦੇ ਹਨ। ਠੀਕ ਹੈ, ਉਹ ਮਤਲਬ ਕਿ ਉਹ ਪਾਲਣ ਪੋਸ਼ਣ ਕਰਨਾ ਸਿਖਾਉਂਦੇ ਆ ਇੱਕ ਤਰ੍ਹਾਂ ਨਾਲ। ਗਿਆਨ ਅਤੇ ਚਰਿੱਤਰ ਨੂੰ ਉਤਸ਼ਾਹਿਤ ਕਰਨ ਲਈ ਅਧਿਆਪਕਾਂ ਦਾ ਸਮਰਪਣ ਅਤੇ ਪ੍ਰਤੀਬੱਧਤਾ ਸ਼ਲਾਘਾਯੋਗ ਸ਼ਲਾਘਾਯੋਗ ਅਤੇ ਪ੍ਰੇਰਨਾਦਾਇਕ ਹੈ। ਅਧਿਆਪਕ ਦਿਵਸ ਤੇ ਆਓ ਅਧਿਆਪਕਾਂ ਦੀ ਮਿਹਨਤ ਤੇ ਲਗਨ ਦੀ ਕਦਰ ਕਰੀਏ। ਅਧਿਆਪਕ ਦੂਜੇ ਮਾਤਾ ਪਿਤਾ ਦੀ ਤਰ੍ਹਾਂ ਹੁੰਦੇ ਹਨ। ਜਿਵੇਂ ਮਾਪੇ ਘਰ ਵਿੱਚ ਵਿਦਿਆਰਥੀਆਂ ਦੀ ਦੇਖਭਾਲ ਕਰਦੇ ਹਨ, ਅਧਿਆਪਕ ਸਕੂਲ ਵਿੱਚ ਉਹਨਾਂ ਦੀ ਦੇਖਭਾਲ ਕਰਦੇ ਹਨ। ਇਸ ਦਿਨ ਅਸੀਂ ਮਹਾਨ ਵਿਦਵਾਨ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨ ਨੂੰ ਵੀ ਯਾਦ ਕਰੀਏ, ਜਿਨ੍ਹਾਂ ਦਾ ਜਨਮ ਦਿਨ ਨੂੰ ਅਸੀਂ ਅਧਿਆਪਕ ਦਿਵਸ ਵਜੋਂ ਮਨਾਉਂਦੇ ਹਾਂ। ਉਹਨਾਂ ਦਾ ਮੰਨਣਾ ਸੀ ਕਿ ਅਧਿਆਪਕ ਹੀ ਦੇਸ਼ ਦੇ ਭਵਿੱਖ ਦੇ ਅਸਲੀ ਨਿਰਮਾਤਾ ਹੁੰਦੇ ਹਨ। ਆਓ ਅਸੀਂ ਸਾਰੇ ਆਪਣੇ ਅਧਿਆਪਕਾਂ ਦੇ ਸਮਰਪਣ, ਧੀਰਜ ਅਤੇ ਸਖਤ ਮਿਹਨਤ ਲਈ ਧੰਨਵਾਦ ਲਈ ਕਰਨ ਲਈ ਕੁਝ ਸਮਾਂ ਕੱਢੀਏ। ਸਾਰੇ ਅਧਿਆਪਕਾਂ ਦਾ ਤਹਿ ਦਿਲੋਂ ਧੰਨਵਾਦ। ਅਧਿਆਪਕ ਦਿਵਸ ਦੀਆਂ ਮੁਬਾਰਕਾਂ। ਮਿਲਦੇ ਹਾਂ ਫਰੈਂਡਸ ਨੈਕਸਟ ਵੀਡੀਓ ਵਿੱਚ।